ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਰੂਹਾ। ਦੋਸਤੋ, ਸਾਡੀ ਅਕਸਰ ਜਿਹੜੀ ਕੋਸ਼ਿਸ਼ ਹੁੰਦੀ ਹੈ, ਜਦੋਂ ਲੋਕਾਂ ਦੀ ਗੱਲ ਹੋਵੇ, ਆਵਾਮ ਦੀ ਗੱਲ ਹੋਵੇ, ਜਨਹਿਤ ਦੀ ਗੱਲ ਹੋਵੇ, ਤਾਂ ਆਪਾਂ ਜ਼ਰੂਰ ਜਾ ਕੇ ਉਹਨਾਂ ਦੇ ਮੈਸੇਜ ਲਈ, ਸੰਦੇਸ਼ ਲਈ ਆਪਾਂ ਕੰਮ ਕਰਦੇ ਹਾਂ, ਡਿਊਟੀ ਕਰਦੇ ਹਾਂ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਡਿਊਟੀ ਹੁੰਦੀ ਹੈ। ਸਾਡੀ ਵੀ ਡਿਊਟੀ ਹੈ ਇਸ ਮੀਡੀਆ ਪਰਸਨ ਰਾਹੀਂ ਵੀ ਅਸੀਂ ਲੋਕਾਂ ਤੱਕ ਗੱਲ ਪਹੁੰਚਾਈਏ ਜਿਹੜੀ ਲੋਕਾਂ ਦੇ ਹਿੱਤ ਦੀ ਹੈ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਪੁਲਿਸ ਲਾਈਨ ਵਿਖੇ, ਜਿੱਥੇ ਅਸੀਂ ਗੱਲ ਕਰਾਂਗੇ ਸਾਈਬਰ ਕ੍ਰਾਈਮ ਦੇ ਇੰਚਾਰਜ ਡੀਐਸਪੀ ਸਰਦਾਰ ਜਗੀਰ ਸਿੰਘ ਹੋਰਾਂ ਦੇ ਨਾਲ, ਕਿਉਂਕਿ ਸਾਈਬਰ ਕ੍ਰਾਈਮ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਵਿੱਚ ਬਹੁਤ ਜਿਹੜੀਆਂ ਇਹ ਇਸ ਵੇਲੇ ਲੋਕਾਂ ਦੇ ਵਿੱਚ ਭੈ ਪਾਇਆ ਜਾਂਦਾ, ਕਿਸੇ ਨੂੰ ਕੋਈ ਫੇਕ ਕਾਲ ਆ ਜਾਂਦੀ ਹੈ, ਕੋਈ ਪੈਸੇ ਕਢਾ ਲੈਂਦਾ, ਕਿਸੇ ਦਾ ਫੋਨ ਚੋਰੀ ਹੋ, ਬਹੁਤ ਬਹੁਤ ਸਾਰੇ ਕਾਰਨ ਆ। ਸੋ ਸਾਰੇ ਸਵਾਲਾਤ ਨੂੰ ਲੈ ਕੇ ਅੱਜ ਅਸੀਂ ਇਹਨਾਂ ਦੇ ਨਾਲ ਗੱਲ ਕਰਾਂਗੇ ਵੀ ਸਾਈਬਰ ਕ੍ਰਾਈਮ ਕੀ ਹੈ, ਇਹ ਕਿਸ ਤਰ੍ਹਾਂ ਹੁੰਦਾ ਤੇ ਕਿਹੜੇ ਲੋਕਾਂ ਨੂੰ ਪੁਲਿਸ ਵੱਲੋਂ ਕਿਸ ਤਰ੍ਹਾਂ ਉਹਨਾਂ ਦੇ ਨਾਲ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ ਤਾਂ ਕਿ ਉਹ ਲੋਕ ਇਹਨਾਂ ਦੇ ਸ਼ਿਕੰਜੇ 'ਚ ਆ ਸਕਣ। ਸੋ ਡੀਐਸਪੀ ਜਗੀਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
Thank you ਜੀ ਤੁਹਾਡਾ ਵੀ।
ਸਰ, ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਗੱਲ ਕੀਤੀ ਹੈ, ਇਹ ਸਾਈਬਰ ਕ੍ਰਾਈਮ ਹੈ ਕੀ ਹੈ?
ਦੇਖੋ, ਸਾਈਬਰ ਕ੍ਰਾਈਮ ਜਿਹੜਾ ਆਨਲਾਈਨ ਕੰਪਿਊਟਰ ਰਾਹੀਂ ਜਾਂ ਮੋਬਾਈਲਾਂ ਰਾਹੀਂ ਜਾਂ ਇਲੈਕਟ੍ਰੋਨਿਕ ਹੋਰ ਜਿਹੜੇ ਗੈਜ਼ਟ ਆ, ਉਹਨਾਂ ਰਾਹੀਂ ਜਿਹੜਾ ਅਸੀਂ ਫਰਾਡ ਕਰਦੇ ਆ, ਕਿਸੇ ਨਾਲ ਧੋਖਾ ਕਰਦੇ ਆ, ਉਹ ਮੁੱਖ ਤੌਰ ਤੇ ਉਹ ਪੈਸੇ ਨਾਲ ਜੁੜਿਆ ਹੋਇਆ ਹੁੰਦਾ ਜਾਂ ਕਿਸੇ ਨੂੰ ਬਲੈਕਮੇਲ ਕਰਕੇ ਜਾਂ ਕੋਈ ਪੋਰਨੋਗ੍ਰਾਫੀ ਜਸਟ ਲਾਈਕ ਇਦਾਂ ਦੀਆਂ ਕੋਈ ਵੀਡੀਓ ਜਿਹੜੀਆਂ ਸ਼ੋਅ ਕਰਕੇ ਜਾਂ ਵੀਡੀਓ ਜਿਹੜੀਆਂ ਦੇ ਆਧਾਰ ਤੇ ਜਿਹੜੀ ਬਲੈਕਮੇਲਿੰਗ ਕਰਕੇ ਜਿਹੜਾ ਫਰਾਡ ਕੀਤੇ ਜਾਂਦੇ ਆ, ਉਹ ਇਹ ਸਾਈਬਰ ਕ੍ਰਾਈਮ ਦਾ ਹਿੱਸਾ ਨੇ।
ਸਰ, ਸਾਈਬਰ ਕ੍ਰਾਈਮ ਜਿਵੇਂ ਤੁਸੀਂ ਦੱਸਿਆ ਵੀਡੀਓ ਦੇ ਰਾਹੀਂ, ਜੇ ਬਹੁਤ ਸਾਰੇ ਬੈਂਕਿੰਗ ਦੇ ਵਿੱਚ ਵੀ ਇਹੋ ਜਿਹੇ ਹੈਗੇ ਆ ਜਿਹੜੇ ਕਿ ਮਤਲਬ ਕੁੱਲ ਮਿਲਾ ਕੇ ਗੱਲ ਅਸੀਂ ਕਰੀਏ, ਸਾਈਬਰ ਕ੍ਰਾਈਮ ਕਿੰਨੇ ਕੁ ਤਰ੍ਹਾਂ ਦਾ ਜਿਹੜਾ ਸਾਈਬਰ ਕ੍ਰਾਈਮ ਦੇ ਅੰਡਰ ਸੈਕਸ਼ਨ ਦੇ ਵਿੱਚ ਆਉਂਦਾ ਸਾਈਬਰ ਕ੍ਰਾਈਮ ਤਹਿਤ?
ਦੇਖੋ, ਸਾਈਬਰ ਕ੍ਰਾਈਮ ਜਿਹੜੀ ਆ ਉਹ ਸਾਰਾ ਟੈਕਨੋਲੋਜੀ ਤੇ ਹੀ ਟਿਕਿਆ ਹੋਇਆ।
ਜੀ।
ਟੈਕਨੋਲੋਜੀ ਜਿਹੜੀ ਆ ਉਹ ਜਿਵੇਂ ਜਿਵੇਂ ਕੋਈ ਵੀ ਕੰਟਰੀ ਆਪਣੇ ਡਿਵੈਲਪਮੈਂਟ ਵਾਸਤੇ ਜਿਹੜਾ ਕੋਈ ਨਵੀਂ ਕੋਈ ਟੈਕਨੋਲੋਜੀ ਸਾਹਮਣੇ ਲਿਆਉਂਦਾ ਜਾਂ ਉਹਦਾ ਨਿਰਮਾਣ ਕਰਦਾ ਵਾ, ਤਾਂ ਨਾਲ ਹੀ ਉਸੇ ਦੇ ਪੈਰਲਲ ਜਿਹੜਾ ਆ ਉਹ ਕ੍ਰਿਮੀਨਲ ਲੋਕ ਜਿਹੜੇ ਆ, ਫਰਾਡਸਟਰ ਲੋਕ ਜਿਹੜੇ ਆ, ਉਹ ਇਦਾਂ ਦੀ ਮੈਂਟੈਲਿਟੀ ਵਾਲੇ ਜਿਹੜੇ ਲੋਕ ਆ, ਉਹ ਉਸੇ ਚੀਜ਼ ਦਾ ਨਾਲ ਹੀ ਮਿਸਯੂਜ਼ ਕਰਨਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਵੀ ਉਹਨਾਂ ਚੀਜ਼ਾਂ ਬਾਰੇ ਨੌਲੇਜ ਹੋਈ ਹੁੰਦੀ ਆ, ਉਹ ਵੀ ਕਿਸੇ ਨਾ ਕਿਸੇ ਉਸ ਟੈਕਨੋਲੋਜੀ ਵਿੱਚੋਂ ਗੁਜ਼ਰ ਰਹੇ ਹੁੰਦੇ ਆ। ਜਿਵੇਂ ਅਸੀਂ ਮੋਬਾਈਲ ਹੀ ਲਾ ਲਈਏ ਜਾਂ ਕੰਪਿਊਟਰ ਤੇ ਆਪਾਂ ਸਾਰੇ ਦਫ਼ਤਰਾਂ ਦੇ ਵਿੱਚ, ਪ੍ਰਾਈਵੇਟ ਹੈ, ਸਰਕਾਰੀ ਅਦਾਰੇ ਆ ਜਾਂ ਕਿਤੇ ਵੀ ਆ, ਉੱਥੇ ਕੰਪਿਊਟਰ ਯੂਜ਼ ਹੋ ਰਿਹਾ ਤੇ ਕੰਪਿਊਟਰ ਦੇ ਵਿੱਚ ਹਰ ਤਰ੍ਹਾਂ ਦਾ ਡਾਟਾ ਆ, ਉਹ ਸਾਡੇ ਅਕਾਊਂਟ ਨਾਲ ਜੁੜਿਆ ਹੋਇਆ ਡਾਟਾ ਵੀ ਆ, ਉਹ ਸਾਡੇ ਦਫ਼ਤਰੀ ਰਿਕਾਰਡ ਨਾਲ ਜੁੜਿਆ ਹੋਇਆ ਡਾਟਾ ਵੀ ਆ, ਉਹ ਪ੍ਰਾਪਰਟੀ ਨਾਲ ਵੀ ਰਿਲੇਟਡ ਆ। ਸਾਰਾ ਰਿਕਾਰਡ ਜਿਹੜਾ ਆ ਉਹ ਅੱਜ ਆਨਲਾਈਨ ਹੋਇਆ ਪਿਆ ਸਾਡਾ।
ਜੀ, ਬਿਲਕੁਲ।
ਠੀਕ ਹੈ ਨਾ? ਉਹਨੂੰ ਅਸੀਂ ਕੋਈ ਸਰਕਾਰੀ ਆ ਜਾਂ ਕੋਈ ਗੈਰ ਸਰਕਾਰੀ ਆ, ਅੱਧ ਸਰਕਾਰੀ ਆ, ਉਹਨਾਂ ਨੇ ਉਸ ਤਰੀਕੇ ਨਾਲ ਉਹਨੂੰ ਸਿਕਿਉਰ ਕੀਤਾ ਹੋਇਆ। ਲੇਕਿਨ ਜਿਹੜੇ ਇਹੋ ਜਿਹੇ ਕ੍ਰਿਮੀਨਲ ਲੋਕ ਨੇ, ਉਹ ਮਾਹਰ ਹੁੰਦੇ ਆ ਜ਼ਿਆਦਾ।
ਜੀ।
ਉਹ ਜਿਹੜੇ ਲੋਕ ਜਿਹੜੇ ਆ, ਉਹ ਫਿਰ ਉਹਦਾ ਮਿਸਯੂਜ਼ ਕਰਦੇ ਹੋਏ ਫਾਈਨੈਂਸ਼ੀਅਲ ਤੇ ਜਿਵੇਂ ਮੈਂ ਪਹਿਲਾਂ ਦੱਸਿਆ, ਹੋਰ ਤਰੀਕੇ ਨਾਲ ਬਲੈਕਮੇਲਿੰਗ ਕਰਕੇ ਜਿਹੜਾ ਉਹ ਲੜਕੀਆਂ ਦੇ ਮਾਮਲੇ 'ਚ ਜਾਂ ਲੜਕੀਆਂ ਨੂੰ ਸ਼ੋਅ ਕਰਕੇ, ਐਕਸਪੋਜ਼ ਕਰਕੇ ਜਾਂ ਬੰਦੇ ਦੇ ਆ ਕੋਈ ਨਿਊਡ ਫੋਟੋ ਵਗੈਰਾ ਜਿਹੜੀ ਆ, ਉਹਦੇ ਆਧਾਰ ਤੇ ਜਿਹੜਾ ਲੋਕਾਂ ਨੂੰ ਬਲੈਕਮੇਲ ਕਰਕੇ ਜਿਹੜਾ ਉਹ ਠੱਗੀਆਂ ਮਾਰਦੇ ਆ, ਉਹ ਸਾਈਬਰ ਕ੍ਰਾਈਮ ਕਰਦੇ ਆ। ਉਹ ਇਹੋ ਜਿਹੇ ਲੋਕਾਂ ਦੇ ਨਾਲ ਨਜਿੱਠਣ ਲਈ, ਇਹੋ ਜਿਹੇ ਲੋਕਾਂ ਤੇ ਕੰਟਰੋਲ ਕਰਨ ਵਾਸਤੇ ਤੇ ਪਬਲਿਕ ਨੂੰ ਅਗਾਹ ਕਰਨ ਵਾਸਤੇ ਜਿਹੜਾ ਹੁਣ ਪੰਜਾਬ ਸਰਕਾਰ ਨੇ ਪੂਰੇ ਸਾਡੇ ਸਟੇਟ ਦੇ ਵਿੱਚ ਹੀ ਹਰੇਕ ਡਿਸਟ੍ਰਿਕਟ ਦੇ ਵਿੱਚ ਜਿਹੜਾ ਇੱਕ ਸਾਈਬਰ ਕ੍ਰਾਈਮ ਥਾਣਾ ਹੀ ਬਣਾਤਾ ਹੈ। ਪਹਿਲਾਂ ਵਿੰਗ ਹੁੰਦੇ ਸੀਗੇ, ਹੁਣ ਉਹ ਸਾਈਬਰ ਕ੍ਰਾਈਮ ਥਾਣਾ ਹੋ ਗਿਆ, ਜਿੱਥੇ FIR ਜਿਹੜੀ ਆ ਉਹ ਹੁਣ ਹਰੇਕ ਥਾਣਾ ਲੈਵਲ ਤੇ ਜਿਹੜੀ ਆ ਉਹ ਦਰਜ ਹੋਣੀ ਸ਼ੁਰੂ ਹੋ ਗਈ ਆ, ਜਿੱਥੇ ਇਦਾਂ ਦਾ ਕ੍ਰਾਈਮ ਕਮਿਟ ਹੁੰਦਾ ਕੋਈ। ਤੇ ਦੂਸਰਾ, ਜਿਵੇਂ ਹੁਣ ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਆ ਤੇ ਅਸੀਂ ਤਿੰਨ FIR ਜਿਹੜੀਆਂ ਸਾਡੀਆਂ ਰਜਿਸਟਰ ਹੋਈਆਂ ਨੇ ਵੱਖ-ਵੱਖ ਤਰ੍ਹਾਂ ਦੇ, ਇਸੇ ਤਰ੍ਹਾਂ ਉਹ ਫਾਈਨੈਂਸ਼ੀਅਲ ਕ੍ਰਾਈਮ ਨਾਲ ਰਿਲੇਟਡ ਹੀ ਸੀਗੀਆਂ ਉਹ, ਤਾਂ ਉਹ ਦਰਜ ਹੋਈਆਂ। ਦੇਖੋ, ਇੱਕ ਬੰਦਾ ਵਿਦੇਸ਼ ਚੋਂ ਜਾਂ ਕਿਤੇ ਹੋਰ ਥਾਂ ਬੈਠਾ ਜਾਂ ਆਪਾਂ ਨੂੰ ਨਹੀਂ ਪਤਾ ਕੰਧ ਓਹਲੇ ਪਰਦੇਸ ਹੈਗਾ, ਤੇ ਅਸੀਂ ਉਹ ਬੰਦਾ ਤੁਹਾਨੂੰ ਕਾਲ ਕਰਦਾ ਭਈ ਮੈਂ ਫਲਾਣਾ ਬੋਲਦਾ, ਜਾਂ ਉਹ ਆਪਣੀ ਆਇਡੈਂਟਿਟੀ ਪਹਿਲਾਂ ਤੁਹਾਡੇ ਕੋਲੋਂ ਪੁੱਛਦਾ ਵੀ ਪਹਿਚਾਣ ਵੀ ਮੈਂ ਕੌਣ ਹੈ।
ਜੀ।
ਅਸੀਂ ਆਈਡੀਆ ਲਾਉਣਾ ਸ਼ੁਰੂ ਕਰ ਦਿੰਦੇ ਆ, ਉਹ ਕਹਿੰਦਾ ਮੈਂ ਕੈਨੇਡਾ ਤੋਂ ਬੋਲਦਾ, ਉਹ ਕਹਿੰਦਾ ਮੈਂ ਇੰਗਲੈਂਡ ਤੋਂ ਬੋਲਦਾ ਜਾਂ ਕਿਸੇ ਮੈਂ ਹੋਰ ਕੰਟਰੀ ਤੋਂ ਬੋਲਦਾ, ਤੇ ਆਪਾਂ ਆਈਡੀਆ ਲਾਉਣਾ ਸ਼ੁਰੂ ਕਰ ਦਿੰਦੇ ਆ ਵੀ ਸਾਡਾ ਬੰਦਾ ਜਿਹੜਾ ਜਾਂ ਮੇਰਾ ਜਾਣਕਾਰ ਜਿਹੜਾ ਉਹ ਇਸ ਕੰਟਰੀ ਵਿੱਚ ਕਿਹੜਾ ਆ। ਤਾਂ ਫਿਰ ਉਹ ਇਸ ਤਰੀਕੇ ਨਾਲ ਤੁਸੀਂ ਕੋਈ ਨਾ ਕੋਈ ਆਈਡੀਆ ਲਾਉਣਾ ਸ਼ੁਰੂ ਕਰਦੇ, ਤੁਸੀਂ ਮਹਿੰਦਰ ਸਿੰਘ ਬੋਲਦੇ ਆ, ਤੁਸੀਂ ਸੁਰਿੰਦਰ ਕੁਮਾਰ ਬੋਲਦੇ ਆ, ਤੁਸੀਂ ਫਲਾਣਾ, ਉਹ ਉਹਦੇ ਵਿੱਚੋਂ ਪਿਕ ਕਰ ਲੈਂਦਾ, ਕਹਿੰਦਾ ਹਾਂ ਹਾਂ, ਹੁਣ ਤੁਸੀਂ ਪਹਿਚਾਣ ਲਿਆ, ਮੈਂ ਸੁਰਿੰਦਰ ਕੁਮਾਰ ਹੀ ਹਾਂ। ਫਿਰ ਉਹ ਤੁਹਾਡੇ ਨਾਲ ਹਾਲ ਚਾਲ ਪੁੱਛ ਕੇ ਉਹ ਤੁਹਾਨੂੰ ਕਹੇਗਾ ਭਈ ਤੁਸੀਂ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ, ਆ ਇਦਾਂ ਇਸ ਤਰੀਕੇ ਨਾਲ ਜਿਹੜਾ ਮੈਨੂੰ ਪੈਸੇ ਦੀ ਲੋੜ ਪੈ ਗਈ ਆ, ਜਾਂ ਮੇਰਾ ਕਿਸੇ ਰਿਸ਼ਤੇਦਾਰ ਨੂੰ ਪੈਸੇ ਦੀ ਲੋੜ ਆ, ਮੈਂ ਉਹਨੂੰ ਪੈਸੇ ਜਿਹੜੇ ਕੱਲ੍ਹ ਨੂੰ ਭੇਜ ਦੂੰਗਾ, ਜਾਂ ਮੈਂ ਆਹ ਜਿਹੜਾ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਿੰਦਾ ਪੈਸੇ, ਅਮਾਊਂਟ ਜ਼ਿਆਦਾ ਪਾਉਣੀ ਆ ਮੈਂ, ਤੁਸੀਂ ਥੋੜ੍ਹੇ ਉਹਨੂੰ ਪੈਸੇ ਜਿਹੜੇ ਆ ਉਹ ਦੇ ਆਉਣੇ ਆ। ਉਹ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਫੋਰਜ ਕੀਤਾ ਹੋਇਆ ਡਾਕੂਮੈਂਟ ਜਿਹੜਾ ਉਹ ਤੁਹਾਨੂੰ ਦਿਖਾ ਵੀ ਦੇਗਾ ਵੀ ਆਹ ਦੇਖੋ, ਮੈਂ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਤੇ ਆ, ਤੁਹਾਨੂੰ ਇਹ 24 ਆਵਰ ਦੇ ਵਿੱਚ ਜਿਹੜੇ ਆ ਸ਼ੋਅ ਹੋ ਜਾਣੇ ਆ ਪੈਸੇ ਜਾਂ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਣੇ ਆ। ਤੁਸੀਂ ਜਿਹੜਾ ਓਨੇ ਚ ਇਨ ਬਿਟਵੀਨ ਇਸ ਬੰਦੇ ਨੂੰ, ਮੇਰੇ ਰਿਸ਼ਤੇਦਾਰ ਨੂੰ ਜਿਹੜੀ ਆ ਉਹ ਪੈਸੇ ਦੀ ਲੋੜ ਹੈ, ਤਾਂ ਤੁਸੀਂ ਆ 2 ਲੱਖ, 4 ਲੱਖ, 5 ਲੱਖ ਜਾਂ ਲੱਖ, ਜਿੱਦਾਂ ਦਾ ਤੁਹਾਡਾ ਬਾਇਓਡਾਟਾ ਜਿਹੜਾ ਉਹ ਪਹਿਲਾਂ ਉਹਦੇ ਸਾਹਮਣੇ ਆ ਜਾਂਦਾ ਵੀ ਇਹ ਇਸ ਤਰੀਕੇ ਦੇ ਹੈਗੇ, ਇਹਦੇ ਕੋਲ ਪੈਸੇ ਹੈਗੇ ਆ, ਉੱਦਾਂ ਦੀ ਹੀ ਤੁਹਾਡੇ ਕੋਲ ਡਿਮਾਂਡ ਕਰੇਗਾ। ਉਹ ਡਿਮਾਂਡ ਕਰਕੇ ਤਾਂ ਉਹ ਕਹੇਗਾ ਵੀ ਇੰਨੇ ਪੈਸੇ ਜਿਹੜੇ ਉਹ ਫਲਾਣੇ ਅਕਾਊਂਟ ਦੇ ਵਿੱਚ ਪਾ ਦਿਓ, ਜਾਂ ਬੰਦਾ ਤੁਹਾਡੇ ਨਾਲ ਸੰਪਰਕ ਕਰਦਾ, ਉਹ ਤੁਹਾਨੂੰ ਅਕਾਊਂਟ ਨੰਬਰ ਦੇ ਦਿੰਦਾ ਤਾਂ ਤੁਸੀਂ ਉਹਦੇ ਪੈਸੇ ਜਿਹੜੇ ਅਕਾਊਂਟ ਦੇ ਵਿੱਚ ਪਾ ਦਿਓ।
ਉਹ ਬੰਦਾ ਕਈ ਵਾਰੀ ਐਂ ਦੇਖਦਾ ਵੀ ਯਾਰ ਮੇਰਾ ਭਤੀਜਾ ਆ, ਮੇਰਾ ਚਾਚਾ ਆ, ਮੇਰਾ ਫਲਾਣਾ ਆ, ਰਿਸ਼ਤੇਦਾਰ ਆ ਜਾਂ ਮੇਰਾ ਜਾਣਕਾਰ ਆ, ਇਹ ਇਸ ਵੇਲੇ ਮੁਸੀਬਤ ਦੇ ਵਿੱਚ ਆ ਤਾਂ ਮੈਨੂੰ ਇਹਦੀ ਮਦਦ ਕਰਨੀ ਚਾਹੀਦੀ ਆ। ਉਹ ਇਸ ਤਰੀਕੇ ਨਾਲ ਵੀ ਲੋਕਾਂ ਨੂੰ ਇਹ ਠੱਗ ਜਾਂਦੇ ਆ ਤੇ ਉਹ ਬੰਦਾ ਪੈਸੇ ਗਵਾ ਬਹਿੰਦਾ ਹੈ। ਬਾਅਦ ਚ ਉਹਨੂੰ ਪਤਾ ਲੱਗਦਾ ਵੀ ਇਹ ਤਾਂ ਉਹ ਜਿਹੜਾ ਬੰਦਾ ਮੈਂ ਸਮਝਿਆ ਸੀਗਾ ਉਹ ਹੈ ਹੀ ਹੈ ਨਹੀਂ। ਤੇ ਇਹੋ ਜਿਹੇ ਧੋਖੇ ਲੋਕ ਜਿਹੜੇ ਉਹ ਅਕਸਰ ਖਾ ਜਾਂਦੇ ਨੇ।
ਜੀ, ਜੀ। ਸਰ, ਪੁਲਿਸ ਵੱਲੋਂ ਸਾਈਬਰ ਕ੍ਰਾਈਮ ਜਿੱਥੇ ਵੱਖ-ਵੱਖ ਪੰਜਾਬ ਦੇ ਥਾਵਾਂ ਤੇ ਥਾਣੇ ਬਣਾਏ, ਜ਼ਿਲ੍ਹਾ ਲੈਵਲ ਤੇ ਬਣਾਏ ਥਾਣੇ, ਕੋਈ ਇਹੋ ਜਿਹਾ ਨੰਬਰ ਜਿਹੜਾ ਲੋਕਾਂ ਦੀ ਸੁੱਖ ਸੁਵਿਧਾ ਲਈ, ਲੋਕ ਇਹੋ ਜਿਹੀ ਸ਼ਿਕਾਇਤ ਦਾ, ਔਰ ਟਾਈਮ ਕੀ ਹੈ, ਕਿੰਨੇ ਤੋਂ ਕਿੰਨੇ ਟਾਈਮ ਤੇ ਕਰ ਸਕਦਾ ਜਾਂ 24 ਆਵਰ?
ਇਹ 24 ਆਵਰ ਆ।
ਜੀ।
ਹੁਣ ਜਦੋਂ ਥਾਣਾ ਬਣ ਗਿਆ ਤਾਂ ਥਾਣਾ ਇੱਕ ਤਾਂ 24 ਘੰਟੇ ਖੁੱਲ੍ਹਾ ਆ।
ਜੀ।
24 ਘੰਟੇ ਸਾਡਾ ਜਿਹੜਾ ਮੁਲਾਜ਼ਮ ਆ, ਉਹ ਤੁਹਾਨੂੰ ਥਾਣੇ ਵਿੱਚ ਅਟੈਂਡ ਕਰਨ ਵਾਸਤੇ ਮਿਲੇਗਾ। ਕਿਸੇ ਨਾਲ ਕੋਈ ਇੱਦਾਂ ਦਾ ਫਰਾਡ ਹੋ ਜਾਂਦਾ, ਨਹੀਂ ਵੀ ਤੁਸੀਂ ਆਪਣੇ ਘਰ ਬੈਠੇ ਆ, ਤੁਸੀਂ ਯਕਦਮ ਪਹੁੰਚ ਨਹੀਂ ਕਰ ਸਕਦੇ, ਤਾਂ ਤੁਸੀਂ 1930 ਤੇ ਕਾਲ ਕਰ ਦਿਓ। ਤੁਸੀਂ ਸਾਈਬਰ ਕ੍ਰਾਈਮ ਥਾਣੇ, ਚਲੋ ਹੁਣ ਸਾਡੇ ਨਵੇਂ ਬਣੇ ਤੇ ਹਜੇ ਮੋਬਾਈਲ ਜਿਹੜੇ ਆ ਉਹ ਦਫ਼ਤਰੀ ਮੋਬਾਈਲ ਨਹੀਂ ਲੱਗੇ ਹੋਏ, ਤੇ ਸਾਡੇ ਮੋਬਾਈਲ ਜਿਹੜੇ ਆ ਉਹ ਅਕਸਰ ਜਿਹੜੇ ਅਸੀਂ ਲੋਕਾਂ ਨੂੰ ਦਿੱਤੇ ਹੀ ਹੁੰਦੇ ਆ, ਉਹ ਕਰ ਸਕਦੇ ਆ। ਨਹੀਂ ਤਾਂ 1930 ਤੇ ਕਾਲ ਕਰੋ, ਤੁਹਾਡੀ ਜਿਹੜੀ ਕੰਪਲੇਂਟ ਰਜਿਸਟਰ ਹੋ ਜਾਏਗੀ, ਉਹ ਆਟੋਮੈਟਿਕਲੀ ਕੰਪਲੇਂਟ ਉਹ ਵੀ ਸਾਡੇ ਕੋਲ ਆ ਜਾਏਗੀ। ਤਾਂ ਅਸੀਂ ਉਹਦੇ ਤੇ ਜਿਹੜਾ ਨਾਲ ਹੀ ਵਰਕ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੰਦੇ ਹਾਂ। 1930 ਤੇ ਸਭ ਤੋਂ, ਹੋਰ ਨਹੀਂ ਨੰਬਰ ਯਾਦ ਹੈ, 1930 ਦਾ ਨੰਬਰ ਤੇ ਜਿਹੜਾ ਇਹਦੇ ਤੇ ਤਾਂ ਤੁਸੀਂ ਕਾਲ ਕਰ ਲਓ। ਉਹ ਤੁਹਾਨੂੰ ਬਾਇਓਡਾਟਾ ਪੁੱਛਣਗੇ, ਉਹ ਸਰਕਾਰੀ ਹੈ, ਉਹ ਤੁਹਾਨੂੰ ਬਾਇਓਡਾਟਾ ਪੁੱਛਣਗੇ, ਓਨਾ ਕੁ ਉਹਨੂੰ ਬਾਇਓਡਾਟਾ ਦੱਸ ਦਿਓ ਜਿੰਨਾ ਕੁ ਤੁਹਾਨੂੰ ਲੱਗਦਾ ਵੀ ਇਹ ਨਾ ਮੈਂ ਦੱਸ ਸਕਦਾ ਜਾਂ ਉਹ ਉਹਨਾਂ ਦੀ ਡਿਮਾਂਡ ਹੈਗੀ ਆ, ਓਨਾ ਕੁ ਦੱਸ ਕੇ ਉਹਨੂੰ ਆਪਣੀ ਜਿਹੜੀ ਹੈ ਕੰਪਲੇਂਟ ਤੁਸੀਂ ਰਜਿਸਟਰ ਕਰਾ ਸਕਦੇ ਆ। ਘਰੇ ਬੈਠਿਆਂ ਤੁਹਾਡੀ ਕੰਪਲੇਂਟ ਜਿਹੜੀ ਉਹ ਰਜਿਸਟਰ ਹੋ ਜਾਏਗੀ, ਤਾਂ ਉਹ 'ਤੇ ਵਰਕ ਜਿਹੜਾ ਇਮੀਡੀਏਟ ਸਟਾਰਟ ਹੋ ਜਾਏਗਾ। ਦੂਸਰਾ ਵੀ ਤੁਸੀਂ ਆਪਣੇ ਬੈਂਕ ਨਾਲ ਜ਼ਰੂਰ ਸੰਪਰਕ ਕਰੋ।
ਜੀ।
ਬੈਂਕ ਜਿਹੜੀ ਤੁਹਾਡੀ ਸਭ ਤੋਂ ਪਹਿਲਾਂ ਉਹਨਾਂ ਕੋਲ ਜਿੱਥੇ ਤੁਹਾਡਾ ਬੈਂਕ 'ਚ ਪੈਸਾ ਪਿਆ ਆ, ਉਹਦੇ ਵਿੱਚੋਂ ਹੀ ਪੈਸਾ ਨਿਕਲੂਗਾ ਨਾ।
ਜੀ।
ਉਹ ਚੋਂ ਪੈਸਾ ਨਿਕਲੂਗਾ ਤਾਂ ਤੁਸੀਂ ਬੈਂਕ ਵਾਲਿਆਂ ਨੂੰ ਇਨਫੋਰਮ ਕਰਤਾ, ਕਮ ਸੇ ਕਮ ਆਪਣਾ ਜਿਹੜਾ ਅਕਾਊਂਟ ਹੈ ਯਕਦਮ ਸੀਜ਼ ਕਰਵਾ ਦਿਓ, ਉਹਨੂੰ ਬੰਦ ਕਰਵਾ ਦਿਓ। ਉਹ ਕੁਝ ਸਮੇਂ ਲਈ ਬੰਦ ਕਰ ਦੇਣਗੇ ਤੇ ਤੁਹਾਡਾ ਪੈਸਾ ਜਿਹੜਾ ਸਿਕਿਉਰ ਰਹਿ ਜਾਊਗਾ। ਜੇ ਬੰਦਾ ਜਿਹੜਾ ਕੋਈ ਟਰਾਈ ਕਰਦਾ ਆ ਜਾਂ ਉਹ ਕਿਸ ਤਰੀਕੇ ਨਾਲ, ਫਿਰ ਉਹ ਪੈਸਾ ਤਾਂ ਨਾ ਕਮ ਸੇ ਕਮ ਜਾਊਗਾ। ਹੁਣ ਯਕਦਮ ਪੈਸਾ ਗਿਆ, ਜੇ ਤੁਸੀਂ ਟਾਈਮਲੀ ਜਿਹੜੀ ਇਨਫੋਰਮੇਸ਼ਨ ਦਿੱਤੀ ਹੋਈ ਆ, ਪੈਸਾ ਜਿਹੜਾ ਤੁਹਾਡਾ ਤੁਹਾਡੇ ਅਕਾਊਂਟ ਦੇ ਵਿੱਚੋਂ ਇੱਕ ਵਾਰ ਨਿਕਲ ਚੁੱਕਾ ਆ, ਕਿਸੇ ਹੋਰ ਅਕਾਊਂਟ ਦੇ ਵਿੱਚ ਚਲਾ ਗਿਆ ਹੋਇਆ, ਤਾਂ ਉਹ ਅਕਾਊਂਟ ਵੀ ਜਿਹੜਾ ਆ ਉਹ ਯਕਦਮ ਜਿਹੜਾ ਉਹਨੂੰ ਹੋਲਡ ਕਰਵਾ ਦਾਂਗੇ ਅਸੀਂ, ਉਹ ਪੈਸਾ ਜਿਹੜਾ ਤੁਹਾਨੂੰ ਵਾਪਸ ਆ ਸਕਦਾ। ਜਦੋਂ ਉਹ ਜਿੰਨਾ ਅਸੀਂ ਡਿਲੇ ਕਰ ਦੇਵਾਂਗੇ ਉਹਦੇ ਵਿੱਚ, ਉਨਾ ਹੀ ਉਹ ਪੈਸਾ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਟਰਾਂਸਫਰ ਹੋ ਕੇ ਜਾਂ ਕੈਸ਼ ਦੇ ਰੂਪ ਦੇ ਵਿੱਚ ਉਹ ਨਿਕਲ ਜਾਂਦਾ। ਫਿਰ ਉਹਨੂੰ ਲੈਣਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ, ਉਹਨੂੰ ਟਰੈਕ ਕਰਨਾ ਵੀ ਮੁਸ਼ਕਲ ਹੋ ਜਾਂਦਾ। ਹੁਣ ਜਿਹੜੇ ਅਕਾਊਂਟ ਹੈ, ਜਿਹੜੇ ਅਕਾਊਂਟਾਂ ਦੇ ਵਿੱਚ ਪੈਸਾ ਟਰਾਂਸਫਰ ਹੁੰਦਾ ਤੇ ਜਦੋਂ ਆਪਾਂ ਉਹਨਾਂ ਨੂੰ ਵੈਰੀਫਾਈ ਕਰਦੇ ਹਾਂ ਤੇ ਉਹ ਜ਼ਿਆਦਾਤਰ ਅਕਾਊਂਟ ਵੀ ਜਿਹੜੇ ਉਹ ਅਦਰ ਸਟੇਟਾਂ ਦੇ ਨਿਕਲਣਗੇ, ਯਕਦਮ ਉੱਥੇ ਜਾ ਨਹੀਂ ਸਕਦੇ ਆਪਾਂ। ਆਖਰ ਤੇ ਆਪਾਂ ਉਹਨਾਂ ਨਾਲ ਕੋਰਸਪੋਂਡਿੰਗ ਕਰਕੇ ਉਹਨਾਂ ਕੋਲ ਆਪਾਂ ਰਿਕਾਰਡ ਲਵਾਂਗੇ, ਓਨੇ ਚਿਰ ਦੇ ਵਿੱਚ ਵਿੱਚ ਸਾਡਾ ਜਿਹੜਾ ਕਾਫੀ ਨੁਕਸਾਨ ਹੋ ਚੁੱਕਾ ਹੋਇਆ ਹੁੰਦਾ।
ਤੇ ਉਹ ਡਾਟੇ ਜਿਹੜੇ ਆ, ਉਹ ਇਕੱਠੇ ਕਰਨ ਵਾਸਤੇ ਸਾਨੂੰ ਟਾਈਮ ਦੀ ਲੋੜ ਹੁੰਦੀ ਆ। ਤੁਸੀਂ ਟਾਈਮਲੀ ਇਨਫੋਰਮੇਸ਼ਨ ਦਿੱਤੀ ਹੋਊਗੀ, ਓਨਾ ਪੈਸਾ ਦੂਰ ਤੱਕ ਟਰੈਵਲ ਨਹੀਂ ਕੀਤਾ ਹੋਇਆ ਹੁੰਦਾ, ਉਹਨੂੰ ਆਪਾਂ ਯਕਦਮ ਹੋਲਡ ਕਰਵਾ ਕੇ ਜੋ ਅੱਗੇ ਜਿਹੜਾ ਪ੍ਰੋਸੀਜਰ ਹੈਗਾ ਆ, ਕਾਨੂੰਨੀ ਪ੍ਰੋਸੀਜਰ ਆ, ਉਹਦੇ ਨਾਲ ਉਹਨੂੰ ਆਪਾਂ ਵਾਪਸ ਲੈ ਸਕਦੇ ਹਾਂ। ਜ਼ਰੂਰੀ ਨਹੀਂ ਹੈ ਵੀ FIR ਦਰਜ ਹੋਣੀ ਆ ਤਾਂ ਤਾਂ ਹੀ ਆਪਾਂ ਨੇ ਜਿਹੜੀ ਇਹ ਸਾਡੀ ਪ੍ਰੋਸੀਡਿੰਗ ਸ਼ੁਰੂ ਹੋਣੀ ਆ। ਨਹੀਂ, FIR ਤੋਂ ਬਿਨਾਂ ਵੀ ਉਹ ਪੈਸਾ ਜਿਹੜਾ ਆ, ਉਹ ਪ੍ਰੋਸੀਜਰ ਕੁਛ ਹੈਗੀ ਆ, ਮਾਮੂਲੀ ਪ੍ਰੋਸੀਜਰ ਹੈ, ਉਹ ਅਡਾਪਟ ਕਰਕੇ ਤਾਂ ਉਹ ਪੈਸਾ ਜਿਹੜਾ ਅਸੀਂ ਉਹਨੂੰ ਕਲਾਇੰਟ ਨੂੰ ਜਿਹੜਾ ਵਾਪਸ ਦਵਾ ਦਿੰਦੇ ਹਾਂ, ਜਿਹਦੇ ਨਾਲ ਇਹ ਜਿਹਦਾ ਫਰਾਡ ਹੋਇਆ ਹੁੰਦਾ ਜਾਂ ਜਿਹੜਾ ਉਹਦਾ ਅਸਲ ਹੱਕਦਾਰ ਹੁੰਦਾ, ਉਹਨੂੰ ਪੈਸਾ ਜਿਹੜਾ ਉਹ ਮਿਲ ਜਾਂਦਾ ਵਾਪਸ।
ਸਰ, ਇਸ ਗੁਫ਼ਤਗੂ ਤੋਂ ਪਹਿਲਾਂ ਅਸੀਂ ਇੱਕ ਗੱਲ ਕੀਤੀ ਸੀ, ਮੈਂ ਸਮਝਦਾ ਵੀ ਇਹ ਦਰਸ਼ਕਾਂ ਤੱਕ ਜ਼ਰੂਰੀ ਗੱਲ ਜਾਣੀ ਚਾਹੀਦੀ ਹੈ। ਜਿਵੇਂ ਆਪਾਂ ਗੱਲ ਕੀਤੀ ਹੈ ਵੀ ਮੋਬਾਈਲ ਦੇ ਨਾਲ ਮੇਲ ਜਾਂ ਅਕਾਊਂਟ ਸਾਰੇ ਅਟੈਚ ਆ। ਅੱਜ ਕੱਲ੍ਹ ਸਰਕਾਰ ਵੱਲੋਂ ਵੀ ਇਹ ਪ੍ਰੋਵੀਜ਼ਨ ਆ, ਉਹਨਾਂ ਨੇ ਕਹਿ ਦਿੱਤਾ ਹੈ ਵੀ ਤੁਸੀਂ ਆਪਣੀ ਸੇਫਟੀ ਲਈ ਸਿਕਿਉਰ ਜਿਹੜਾ ਹੈ। ਜਿਵੇਂ ਕਿਸੇ ਦਾ ਮੋਬਾਈਲ ਦੇ ਨਾਲ ਅਟੈਚਮੈਂਟ ਆ, ਇਸ ਗੁਫ਼ਤਗੂ ਦੌਰਾਨ ਅਸੀਂ ਗੱਲ ਕੀਤੀ ਸੀ ਇਸ ਤੋਂ ਪਹਿਲਾਂ ਵੀ ਉਹ ਮੋਬਾਈਲ ਜਿਹੜਾ ਜਿਵੇਂ ਲੋਸਟ ਹੋ ਜਾਂਦਾ, ਉਹ ਬੰਦ ਕਿੰਨੇ ਦਿਨਾਂ 'ਚ ਕਰਵਾਉਣਾ ਚਾਹੀਦਾ, ਕਿ ਸਿਸਟਮ ਨੂੰ ਚੱਲਦਾ ਰਹਿਣਾ ਚਾਹੀਦਾ ਜਾਂ ਉਹਦੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਲਈ, ਜਾਂ ਕਿੰਨੀ ਦੇਰ ਬਾਅਦ ਬੰਦ ਮੋਬਾਈਲ ਜਿਹੜਾ ਜਿਹਦੇ ਨਾਲ ਅਟੈਚ?
ਨਹੀਂ, ਦੇਖੋ, ਉਹਦਾ ਕੋਈ ਇੱਦਾਂ ਦੀ ਪ੍ਰੋਵੀਜ਼ਨ ਨਹੀਂ ਹੈ ਵੀ ਆਪਾਂ ਕਿੰਨੇ ਦਿਨ ਉਹਨੂੰ ਆਪਾਂ ਦੂਜੀ ਉਹਦੇ 'ਚ ਸਿਮ ਨਾ ਪਾਈਏ ਜਾਂ ਉਹੀ ਨੰਬਰ ਦੁਬਾਰਾ ਨਾ ਚਲਾਈਏ, ਉਹ ਕਿੰਨੇ ਦਿਨ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਕੋਈ ਟਾਈਮ ਪੀਰੀਅਡ ਜਿਹੜਾ ਉਹ ਫਿਕਸ ਨਹੀਂ ਹੈਗਾ। ਉਹਦੇ ਲਈ ਇਹ ਆ ਵੀ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਆ ਜਾਂ ਸਾਈਬਰ ਕ੍ਰਾਈਮ ਏਜੰਸੀ ਜਿਹੜੀ ਆ, ਜਿਹਨੇ ਇਹਨੂੰ ਟਰੈਕ ਕਰਨਾ ਹੈ ਉਹਨਾਂ ਨੰਬਰਾਂ ਨੂੰ ਜਾਂ ਮੋਬਾਈਲ ਨੂੰ, ਅਸੀਂ ਟਰੈਕ ਕੀ ਕਰਦੇ ਹਾਂ? ਮੋਬਾਈਲ ਨੂੰ ਟਰੈਕ ਕਰਦੇ ਹਾਂ।
ਜੀ।
ਉਹਦਾ ਸਿਮ ਦਾ ਨੰਬਰ ਕੀ ਹੈਗਾ, ਜਿਹਨੂੰ ਆਪਾਂ ਅਕਸਰ ਮੋਬਾਈਲ ਨੰਬਰ ਕਹਿੰਦੇ ਆ, ਉਹਨੂੰ ਟਰੈਕ ਕਰਦੇ ਹਾਂ ਅਸੀਂ। ਦੂਸਰਾ ਜਿਹੜਾ ਅਕਾਊਂਟ ਨੰਬਰ ਹੈ ਸਾਡੇ, ਜਿਹਦੇ ਚੋਂ ਪੈਸਾ ਸਾਡਾ ਜਾ ਰਿਹਾ, ਸਭ ਤੋਂ ਪਹਿਲਾਂ ਆਪਣੇ ਅਕਾਊਂਟ ਤੋਂ ਆਪਣਾ ਸ਼ੁਰੂ ਹੁੰਦਾ ਕੰਮ ਵੀ ਸਾਡਾ ਅਕਾਊਂਟ ਆਇਆ, ਸਾਡੇ ਅਕਾਊਂਟ ਦੇ ਵਿੱਚੋਂ ਪੈਸਾ ਜਿਹੜਾ ਉਹ ਕਿਹੜੇ ਅਕਾਊਂਟ ਦੇ ਵਿੱਚ ਜਾ ਰਿਹਾ, ਉਹ ਪੁਆਇੰਟ ਆਫ ਸੇਲ ਦੇ ਰੂਪ ਦੇ ਵਿੱਚ ਜਾ ਰਿਹਾ ਜਾਂ ਪੈਸਾ ਜਿਹੜਾ ਉਹ ਅਕਾਊਂਟ ਟੂ ਅਕਾਊਂਟ ਜਿਹੜਾ ਉਹ ਫਰਦਰ ਜਿਹੜਾ ਉਹ ਟਰਾਂਸਫਰ ਹੋ ਰਿਹਾ ਜਾਂ ਉਹ ਪੈਸਾ ਕੈਸ਼ ਦੇ ਰੂਪ ਦੇ ਵਿੱਚ ਨਿਕਲ ਰਿਹਾ। ਅਸੀਂ ਇਹਨਾਂ ਚੀਜ਼ਾਂ ਨੂੰ ਹੀ ਟਰੈਕ ਕਰਾਂਗੇ ਤਾਂ ਇਹੀ ਸਾਡੀ ਇਨਵੈਸਟੀਗੇਸ਼ਨ ਆ। ਔਰ ਇਹ ਇਨਵੈਸਟੀਗੇਸ਼ਨ ਕਰਦਿਆਂ ਕਰਦਿਆਂ ਸਭ ਤੋਂ ਪਹਿਲਾ ਟਾਰਗੇਟ ਹੁੰਦਾ ਵੀ ਜਿਹੜਾ ਬੰਦੇ ਦਾ ਪੈਸਾ ਗਿਆ ਆ, ਉਹ ਪੈਸਾ ਕਿਤੇ ਨਾ ਕਿਸੇ ਪੁਆਇੰਟ ਤੇ ਜਾ ਕੇ ਕਿਸੇ ਅਕਾਊਂਟ ਦੇ ਵਿੱਚ ਪਿਆ ਤੇ ਅਸੀਂ ਉਹਨੂੰ ਸਭ ਤੋਂ ਪਹਿਲਾਂ ਹੋਲਡ ਕਰਵਾਈਏ।
ਜੀ।
ਉਸ ਤੋਂ ਬਾਅਦ ਅਸੀਂ ਜਿਹੜੇ ਕ੍ਰਿਮੀਨਲ ਲੋਕ ਨੇ, ਜਿਹੜੇ ਉਹ ਫਰਾਡਸਟਰ ਹੈ ਜਾਂ ਜਿਹੜਾ ਧੋਖਾ ਕਰਨ ਵਾਲੇ ਬੰਦੇ ਨੇ, ਜਿੱਦਾਂ ਇੱਦਾਂ ਦਾ ਫਰਾਡ ਕਰਨ ਵਾਲੇ, ਫਿਰ ਅਸੀਂ ਉਹਨਾਂ ਨੂੰ ਟਰੇਸ ਕਰੀਏ। ਉਹ ਸਾਡਾ ਅਗਲਾ ਸਟੈਪ ਆ। ਸਭ ਤੋਂ ਪਹਿਲਾ ਸਟੈਪ ਹੈ ਵੀ ਬੰਦੇ ਦੇ ਪੈਸੇ ਵਾਪਸ ਆਉਣ ਜਿਹਦੇ ਗਏ ਆ, ਤਾਂ ਕਿ ਉਹ ਕਿਤੇ ਨਾ ਕਿਤੇ ਹੋਲਡ ਹੋ ਜਾਣ। ਉਹਦੇ ਲਈ ਹੈ ਵੀ ਅਸੀਂ ਜਿਹੜਾ ਮੋਬਾਈਲ ਨੂੰ ਟਰੈਕ ਕਰਦੇ ਹਾਂ, ਉਹਦੇ ਵਿੱਚ ਜਿਹੜੀ ਸਿਮ ਹੈ ਉਹਨੂੰ ਟਰੈਕ ਕਰਦੇ ਆ, ਤੇ ਉਹਦੇ ਵਿੱਚ ਯਕਦਮ ਕੋਸ਼ਿਸ਼ ਇਹ ਹੋਵੇ ਵੀ ਅੱਜ ਮੇਰਾ ਮੋਬਾਈਲ ਗੁੰਮ ਗਿਆ ਜਾਂ ਅੱਜ ਮੇਰਾ ਮੋਬਾਈਲ ਚੋਰੀ ਹੋ ਗਿਆ ਜਾਂ ਕੋਈ ਖੋਹ ਕੇ ਲੈ ਗਿਆ ਜਾਂ ਜਿਵੇਂ ਵੀ ਉਹਦੇ ਨਾਲ ਕੋਈ ਘਟਨਾ ਵਾਪਰੀ ਆ ਜਾਂ ਉਹ ਕਿਤੇ ਰੱਖ ਬੈਠਾ, ਉਹਨੂੰ ਪਤਾ ਨਹੀਂ ਲੱਗਿਆ ਜਾਂ ਛੱਡ ਕੇ ਆ ਗਿਆ ਕਿਤੇ, ਤਾਂ ਉਹ ਮੋਬਾਈਲ ਜਿਹੜਾ ਉਹਨੂੰ ਐਂ ਲੱਗਦਾ ਵੀ ਮੇਰਾ ਹੋ ਗਿਆ ਤੇ ਮੇਰੇ ਮੋਬਾਈਲ ਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਜਿਹੜੇ ਉਹ ਨਿਕਲ ਵੀ ਗਏ ਜਾਂ ਜ਼ਿਆਦਾ ਪੈਸੇ ਨਿਕਲ ਗਏ।
ਜੀ।
ਤਾਂ ਉਹ ਸਿਮ ਜਿਹੜੀ ਆ ਉਹ ਯਕਦਮ ਚੇਂਜ ਨਾ ਕਰਵਾਵੇ ਵੀ ਅਗਲੇ ਦਿਨ ਹੀ ਮੈਂ ਆਪਣਾ ਮੋਬਾਈਲ ਹੋਰ ਲਿਆ ਤਾਂ ਮੈਂ ਉਹੀ ਨੰਬਰ ਜਿਹੜਾ ਉਹ ਚਲਵਾ ਲਾਂ। ਜੀ। ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਕੁਛ ਦਿਨ ਜਿਹੜਾ ਆ ਜਾਂ ਪੁਲਿਸ ਏਜੰਸੀ ਜਿਹੜੀ ਆ, ਉਹ ਸਾਈਬਰ ਕ੍ਰਾਈਮ ਏਜੰਸੀ ਜਿਹੜੀ ਆ, ਜਿਹੜਾ ਵੀ ਉਹਦਾ ਇਨਵੈਸਟੀਗੇਸ਼ਨ ਕਰ ਰਿਹਾ, ਉਹਦੇ ਨਾਲ ਟਾਈ ਅਪ ਕਰ ਲਓ। ਉਹਨੂੰ ਕਹੋ ਜੀ ਮੈਂ ਅਜੇ ਇਹਦੇ ਵਿੱਚ ਇਹੀ ਨੰਬਰ ਚਲਾਉਣਾ ਚਾਹੁੰਦਾ ਕਿਉਂਕਿ ਇਹੀ ਮੇਰਾ ਨੰਬਰ ਜਿਹੜਾ ਆ ਉਹ ਬੜੇ ਪਾਸੇ ਜਿਹੜਾ ਚੱਲਿਆ ਹੋਇਆ, ਜਾਂ ਮੈਂ ਇਸ ਫੀਲਡ ਦੇ ਵਿੱਚ ਹੈਗਾ, ਮੈਨੂੰ ਇਹੀ ਨੰਬਰ ਚਲਾਉਣਾ ਪੈਣਾ ਕਿਉਂਕਿ ਸਾਰਿਆਂ ਕੋਲ ਮੇਰਾ ਇਹੀ ਨੰਬਰ ਹੈ, ਤਾਂ ਮੈਂ ਉਹੀ ਨੰਬਰ ਮੈਨੂੰ ਚਲਾਉਣਾ ਪੈਣਾ ਤੇ ਮੈਂ ਕਿੰਨੇ ਕਦੋਂ ਕੁ ਚਲਾਵਾਂ। ਜੀ। ਉਹ ਕਮ ਸੇ ਕਮ ਉਸ ਏਜੰਸੀ ਦੇ ਨਾਲ ਥੋੜ੍ਹਾ ਜਿਹਾ ਟਾਈ ਅਪ ਕਰਕੇ ਉਦੋਂ ਤੁਸੀਂ ਫਿਰ ਚਲਾਉਣਾ ਵੀ ਆ, ਤਾਂ ਜਦੋਂ ਤੁਹਾਨੂੰ ਕਹਿਣ ਵੀ ਹਾਂ ਤੁਸੀਂ ਹੁਣ ਚਲਾ ਲਓ ਬਈ, ਅਸੀਂ ਆਪਣੀ ਜਿਹੜੀ ਪ੍ਰੋਸੀਡਿੰਗ ਜਿਹੜੀ ਆ ਉਹ ਸਾਡੀ ਇਸ ਪੁਆਇੰਟ ਤੋਂ ਹੁਣ ਅੱਗੇ ਨਿਕਲ ਚੁੱਕੀ ਆ, ਸਾਡੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਅੱਗੇ ਨਿਕਲ ਚੁੱਕੀ ਆ, ਤਾਂ ਹੁਣ ਤੁਸੀਂ ਇਹ ਨੰਬਰ ਜਿਹੜਾ ਚਲਾ ਸਕਦੇ ਤਾਂ ਚਲਾ ਲਓ। ਉਹ 2 ਦਿਨ ਵੀ ਹੋ ਸਕਦੇ, 4 ਦਿਨ ਵੀ ਹੋ ਸਕਦੇ, 10 ਦਿਨ ਵੀ ਹੋ ਸਕਦੇ ਆ। ਇੰਨੇ ਕੁ ਦਿਨਾਂ ਦੇ ਵਿੱਚ ਵਿੱਚ ਹੀ ਤੁਸੀਂ ਆਪਣਾ ਉਹਨੂੰ ਨੰਬਰ ਨੂੰ ਜਿਹੜਾ ਕੋਸ਼ਿਸ਼ ਕਰੋ ਵੀ ਇੰਨੇ ਕੁ ਦਿਨ ਤਾਂ ਜਿਹੜਾ ਉਹ ਨੰਬਰ ਜਿਹੜਾ ਉਹੋ ਹੀ ਜਿਹੜਾ ਨਾ ਚਲਾਓ ਆਪਣੇ ਕਿਸੇ ਹੋਰ ਮੋਬਾਈਲ ਦੇ ਵਿੱਚ, ਤਾਂ ਕਿ ਉਹਨੂੰ ਟਰੈਕ ਕਰਨਾ ਸੌਖਾ ਹੋ ਜਾਵੇ।
ਸਰ, ਹੋਰ ਕੋਈ ਗੱਲ ਜਿਹੜੀ ਇਸ ਗੱਲਬਾਤ ਦੇ ਦੌਰਾਨ ਅਸੀਂ ਪੁੱਛਣੀ ਰਹਿ ਗਏ ਸਾਈਬਰ ਕ੍ਰਾਈਮ ਨੂੰ ਲੈ ਕੇ, ਤੇ ਤੁਸੀਂ ਦਰਸ਼ਕਾਂ ਨੂੰ, ਲੋਕਾਂ ਨੂੰ ਦੱਸਣਾ ਚਾਹੁੰਦੇ ਹੋ ਤਾਂ ਕਿ ਲੋਕ ਇਸ ਸਾਈਬਰ ਕ੍ਰਾਈਮ ਤੋਂ ਬਚੇ ਰਹਿਣ? ਜੀ।
ਦੇਖੋ, ਹੁਣ ਪੰਜਾਬ ਸਰਕਾਰ ਨੇ ਇਹੋ ਜਿਹੇ ਕ੍ਰਾਈਮ ਦੇ ਨਾਲ, ਸਾਈਬਰ ਕ੍ਰਾਈਮ, ਆਨਲਾਈਨ ਕ੍ਰਾਈਮ ਜਿੰਨਾ ਵੀ ਹੁੰਦਾ ਆ, ਉਹਦੇ ਨਾਲ ਨਜਿੱਠਣ ਵਾਸਤੇ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਇੱਕ ਸਾਈਬਰ ਕ੍ਰਾਈਮ ਥਾਣਾ ਬਣਾ ਦਿੱਤਾ ਹੋਇਆ। ਉਹ ਸਾਈਬਰ ਕ੍ਰਾਈਮ ਥਾਣਾ, ਇਹਦਾ ਮਤਲਬ ਹੈ ਵੀ ਸਾਈਬਰ ਕ੍ਰਾਈਮ ਤੱਕ ਪਹੁੰਚ ਜਿਹੜੀ ਆ ਉਹ ਪਬਲਿਕ ਦੀ ਹੁਣ ਸੌਖੀ ਹੋ ਗਈ ਆ ਤੇ ਨਜ਼ਦੀਕ ਹੋ ਗਈ ਆ। ਉਹ ਲੋਕ ਜਿਹੜੇ ਆ ਵੱਧ ਤੋਂ ਵੱਧ ਅਵੇਅਰ ਹੋਣ ਸਾਡੇ ਨਾਲ, ਜਦੋਂ ਜਿੱਦੇ ਕੋਈ ਇੱਦਾਂ ਦੀ ਕੋਈ ਘਟਨਾ ਵਾਪਰਦੀ ਆ ਉਹਦੇ ਨਾਲ, ਤਾਂ ਉਹ ਤੁਰੰਤ ਜਿਹੜਾ ਉਸ ਥਾਣੇ 'ਚ ਪਹੁੰਚ, ਲਾਗੇ ਆ ਤਾਂ ਥਾਣੇ ਦੇ ਵਿੱਚ ਉਹ ਪਹੁੰਚ ਕਰਕੇ ਵੀ ਇਨਫੋਰਮੇਸ਼ਨ ਦੇ ਸਕਦਾ, ਜਾਂ ਉਹ 1930 ਦਾ ਜਿਵੇਂ ਮੈਂ ਦੱਸਿਆ, ਹੋਰ ਵੀ ਨੰਬਰ ਹੈਗੇ ਆ, ਉਹ ਅਸੀਂ ਅਕਸਰ ਜਿਹੜੇ ਉਹ ਫਲੈਸ਼ ਹੁੰਦੇ ਰਹਿੰਦੇ ਆ, ਜਾਂ ਤੁਸੀਂ ਮੋਬਾਈਲ ਦੇ ਵਿੱਚੋਂ ਕਿਤੇ ਵੀ ਕੱਢ ਲਓ, ਮਿੰਟ 'ਚ ਨੰਬਰ ਆ ਜਾਣਗੇ ਵੀ ਕਿੱਥੇ ਮੈਂ ਕੰਪਲੇਂਟ ਫਾਈਲ ਕਰਨੀ ਆ, ਤਾਂ ਉੱਥੇ ਫੋਨ ਹੀ ਕਰਨਾ, ਫੋਨ ਕਰਕੇ ਤਾਂ ਤੁਸੀਂ ਅੱਗੇ ਜਿਹੜੀ ਸਾਰੀ ਇਨਫੋਰਮੇਸ਼ਨ ਸ਼ੇਅਰ ਕਰੋ ਵੀ ਮੇਰੇ ਨਾਲ ਆਹ ਫਰਾਡ ਹੋ ਗਿਆ, ਤਾਂ ਉਹ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਰਜਿਸਟਰ ਹੋ ਜਾਏਗੀ। ਰਜਿਸਟਰ ਹੋ ਗਈ 1930 ਤੇ ਆਟੋਮੈਟਿਕਲੀ ਉਹ ਕੰਪਲੇਂਟ ਜਿਹੜੀ ਆ ਉਹ ਸੰਬੰਧਿਤ ਥਾਣੇ 'ਚ ਵੀ ਪਹੁੰਚ ਜਾਏਗੀ, ਤਾਂ ਉਹ ਥਾਣਾ ਜਿਹੜਾ ਹੈ ਉਹ ਆਪਣੀ ਪ੍ਰੋਸੀਡਿੰਗ ਵੀ ਸ਼ੁਰੂ ਕਰ ਦਿੱਤਾ। ਉਹ ਹੁਣ ਸਪੋਜ਼ ਕਰ ਲਓ ਰਾਤ ਦਾ, ਤੇ ਰਾਤ ਤੁਸੀਂ ਨਹੀਂ ਪਹੁੰਚ ਸਕੇ, ਤਾਂ ਅਗਲੇ ਦਿਨ ਤੁਸੀਂ ਉਹ ਟੀਮ ਨੇ, ਪੁਲਿਸ ਨੇ ਤੁਹਾਨੂੰ ਆਪੇ ਬੁਲਾ ਲੈਣਾ, ਜਾਂ ਆਪਾਂ ਵੀ ਪਹੁੰਚ ਕਰ ਸਕਦੇ ਹਾਂ ਵੀ ਲਾਗੇ ਆ ਤੇ ਆਪਾਂ ਜਾ ਕੇ ਉਹਨਾਂ ਨਾਲ ਦੱਸ ਸਕਦੇ ਵੀ ਰਾਤ ਮੈਂ ਆਹ ਕੰਪਲੇਂਟ ਜਿਹੜੀ ਰਜਿਸਟਰ ਕਰਵਾਤੀ ਸੀ ਤੇ ਤੁਸੀਂ ਇਹਦੇ ਤੇ ਹੁਣ ਤੱਕ ਕੀ, ਆਪਾਂ ਫੀਡਬੈਕ ਲੈ ਸਕਦੇ ਹਾਂ ਉਹਨਾਂ ਕੋਲੋਂ। ਇੰਨਾ ਲਾਗੇ ਹੋ ਗਿਆ ਹੋਇਆ ਹੁਣ ਤਾਂ ਲੋਕਾਂ ਨੂੰ ਮੇਰੇ ਵੱਲੋਂ ਤਾਂ ਇਹੀ ਅਪੀਲ ਹੈ ਸਾਰੇ ਵੀ ਤੁਸੀਂ ਇੱਕ ਤਾਂ ਕੋਸ਼ਿਸ਼ ਕਰੋ ਆਪਣਾ OTP number ਤੁਹਾਡੇ ਕੋਲ ਕੋਈ ਪੁੱਛਦਾ ਉਹ ਨਾ ਦਿਓ। ਤੁਹਾਡੇ ਕੋਲੋਂ ਤੁਹਾਡੇ ਅਕਾਊਂਟ ਨਾਲ ਰਿਲੇਟਡ ਕੋਈ ਇਨਫੋਰਮੇਸ਼ਨ ਮੰਗਦਾ ਤੁਹਾਡੇ ਕੋਲੋਂ ਫੋਨ ਤੇ ਤਾਂ ਕਦੀ ਨਾ ਦਿਓ। ਜੇ ਉਹ ਤੁਹਾਨੂੰ ਦੱਸਦਾ ਵੀ ਮੈਂ ਬੈਂਕ ਤੋਂ ਫਲਾਣੀ ਤੋਂ ਬੋਲਦਾ ਜਾਂ ਫਲਾਣੀ ਤੋਂ ਬੋਲਦਾ, ਤਾਂ ਤੁਸੀਂ ਉਹਨੂੰ ਕਹੋ ਜੀ ਅਸੀਂ ਉਸ ਬੈਂਕ ਨਾਲ ਸੰਪਰਕ ਕਰ ਲੈਂਦੇ, ਤੁਸੀਂ ਉਸ ਬੈਂਕ ਨਾਲ ਵੀ ਸੰਪਰਕ ਕਰ ਲਓ।
ਉਸ ਬੈਂਕ 'ਚ ਜਾਓ ਵੀ ਮੈਨੂੰ ਆਹ ਫੋਨ ਆਇਆ, ਮੇਰਾ ਦੱਸੋ ਡਾਟਾ ਕੱਢ ਕੇ, ਤਾਂ ਉੱਥੋਂ ਤੁਹਾਨੂੰ ਸਹੀ ਇਨਫੋਰਮੇਸ਼ਨ ਮਿਲੇਗੀ। ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜੇ ਰਾਤ ਮੈਨੂੰ ਫੋਨ ਕਰਦੇ ਸੀ ਜਾਂ ਕੱਲ੍ਹ ਕਰਦੇ ਸੀ ਫੋਨ ਜਾਂ ਸਵੇਰੇ ਮੈਨੂੰ ਫੋਨ ਕੀਤਾ, ਇਹ ਬੰਦੇ ਜਿਹੜੇ ਕੁਝ ਹੋਰ ਹੀ ਨੇ ਵੀ ਉਹ ਕੋਈ ਕ੍ਰਿਮੀਨਲ ਮਾਈਂਡਡ ਬੰਦੇ ਸੀਗੇ ਜਾਂ ਫਰਾਡ ਕਰਨ ਵਾਲੇ ਬੰਦੇ ਸੀਗੇ ਤੇ ਮੇਰਾ ਬਚਾਅ ਹੋ ਗਿਆ। ਉਹ ਬੰਦਾ ਇਦਾਂ ਦਾ ਆਪਣਾ OTP, ਆਪਣੀ ਇਨਫੋਰਮੇਸ਼ਨ ਜਿਹੜੀ ਆ, ਉਹ ਕਦੇ ਵੀ ਫੋਨ ਤੇ ਕਿਸੇ ਨੂੰ ਸ਼ੇਅਰ ਨਾ ਕਰੋ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ DSP ਜਗੀਰ ਸਿੰਘ, ਇੰਚਾਰਜ ਸਾਈਬਰ ਸੈੱਲ ਹੁਸ਼ਿਆਰਪੁਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਵਿਸਤਾਰ ਦੇ ਨਾਲ ਸਾਡੇ ਪੂਰੇ ਜ਼ਿਲ੍ਹੇ ਦੇ, ਪੂਰੇ ਪੰਜਾਬ ਦੇ ਲੋਕਾਂ ਨੂੰ ਸਾਡੇ ਦਰਸ਼ਕਾਂ ਦੇ ਜਿਹੜੇ ਚੈਨਲ ਰਾਹੀਂ ਅਪੀਲ ਕੀਤੀ ਹੈ ਵੀ ਕਿਸ ਤਰ੍ਹਾਂ ਸਾਈਬਰ ਕ੍ਰਾਈਮ ਤੋਂ ਬਚਣਾ, ਤੇ ਨਾਲ ਦੀ ਨਾਲ ਉਹਨਾਂ ਨੇ ਨੰਬਰ ਦੱਸਿਆ 1930। ਮੌਕੇ ਤੇ ਤੁਸੀਂ ਇੱਥੇ ਕੰਪਲੇਂਟ ਵੀ ਕਰ ਸਕਦੇ ਹੋ ਔਰ ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਇਸ ਸਾਈਬਰ ਕ੍ਰਾਈਮ ਨੂੰ ਸਖਤੀ ਦੇ ਨਾਲ ਰੋਕਣ ਲਈ। ਹਰ ਜ਼ਿਲ੍ਹੇ 'ਚ ਜਿੱਥੇ ਥਾਣਾ ਖੋਲ੍ਹਿਆ, ਉੱਥੇ ਨਾਲ ਦੀ ਨਾਲ ਨੰਬਰ ਵੀ ਜਾਰੀ ਕੀਤਾ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ ਤਾਂ ਕਿ ਲੋਕ ਸਾਈਬਰ ਕ੍ਰਾਈਮ ਤੋਂ ਬਚ ਸਕਣ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ, thank you ਜੀ, thank you.